ਚਾਰ ਕੁੱੜੀਆਂ ਬਾਦ ਮੁੰਡਾ ਹੋਇਆ ਤੇ ਛਿੰਦੂ ਸੁਰਿੰਦਰ ਦੇ। ਤੇ ਦੇਖੋ ਜੀ, ਕਿੰਨੀ ਖੁਸ਼ੀ ਮਨਾ ਰਹੇ ਨੇ, ਢੋਲ ਵੱਜ ਰਹੇ ਨੇ, ਰੰਗ ਪਾ ਰਹੇ ਨੇ। ਪਰਮਾਤਮਾ ਸਭ ਨੂੰ ਪੁੱਤ ਦੀਆਂ ਦਾਤਾਂ ਦੇਵੇ। ਬਹੁਤ ਖੁਸ਼ੀ ਮਨਾ ਰਹੇ ਨੇ, ਬਹੁਤ ਵਧੀਆ। ਚਲੋ, ਪਰਮਾਤਮਾ ਪੁੱਤ ਸਭ ਨੂੰ ਦੇਵੇ, ਪੁੱਤਰਾਂ ਦੀਆਂ ਦਾਤਾਂ ਸਭ ਨੂੰ ਦੇਵੇ ਪਰਮਾਤਮਾ। ਆਹ ਦੇਖੋ ਜੀ, ਕਿੰਨੀ ਖੁਸ਼ੀ ਮਨਾ ਰਹੇ ਨੇ। ਹਾਂਜੀ, ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ, ਜੋ ਕਿ ਦੇਖੋ ਜੀ, ਬਹੁਤ ਖੁਸ਼ੀ ਹੈ, ਬਹੁਤ ਜ਼ਿਆਦਾ। ਲਓ ਜੀ, ਘਰੇ ਮਾਤਾ ਦੀ ਗੱਦੀ ਹੈ, ਜੋ ਕਿ ਨਿੰਮ ਬੰਨ੍ਹਣ ਪਹੁੰਚੇ ਨੇ। ਲਓ ਜੀ, ਨਿੰਮ ਦੀ ਰਸਮ। ਲਓ ਜੀ, ਨਿੰਮ ਬੰਨ੍ਹਤਾ। ਹਾਂਜੀ, ਪ੍ਰਸ਼ਾਦ ਵੰਡ ਰਹੇ ਨੇ ਨਾਲ ਦੀ ਨਾਲ ਤੇ ਘਰਾਂ ਦੇ ਵਿੱਚ ਜਾ ਕੇ ਆਉਂਦੇ ਨੇ ਤੇ ਸਾਰੇ ਪਿੰਡ ਦੇ ਵਿੱਚ ਜਸ਼ਨ ਮਨਾਇਆ ਗਿਆ ਜੀ। ਤਿੰਨ ਚਾਰ ਕੁੱੜੀਆਂ ਤੋਂ ਬਾਦ ਮੁੰਡਾ ਹੋਇਆ ਜੀ। ਪਰਮਾਤਮਾ ਨੇ ਬਹੁਤ ਵਧੀਆ ਸੁਣੀ ਹੈ ਜੀ ਇਹਨਾਂ ਦੀ।
ਪ੍ਰੋਗਰਾਮ ਹੈ।